ਪਿਛਲੀ ਸਦੀ ਦੇ ਅੰਤ ਤੱਕ ਕਾਫੀ ਸਿੱਖ ਪਰਿਵਾਰਾਂ ਦੇ ਵਿਆਹ ਹਜੇ ਬ੍ਰਾਹਮਣੀ ਰੀਤੀ ਅਨੁਸਾਰ ਹੀ ਹੁੰਦੇ ਰਹੇ। 1904 ਦੀ ਇੱਕ ਘਟਨਾ ਹੈ, ਜਿਹਦੇ ਵਿੱਚ ਹੋਤੀ ਮਰਦਾਨ ਲਾਗੇ ਇੱਕ ਪਿੰਡ ਹੈ ਸੜਾ ਚੀਨਾ ਜਾਂ ਠੰਡਾ ਚੋਆ, ਉੱਥੇ ਦੇ ਵਸਨੀਕ ਭਾਈ ਵਿਸਾਖਾ ਸਿੰਘ, ਜਿਹੜੇ ਕਿ ਗਰੀਬ ਪਰਿਵਾਰ ਦੇ ਸਨ, ਉਹਨਾਂ ਦੀ ਬੇਟੀ ਦਾ ਆਨੰਦ ਕਾਰਜ ਸੀ। ਉਹਨਾਂ ਨੇ ਇਹ ਪ੍ਰਣ ਕੀਤਾ ਕਿ ਜੇ ਵਿਆਹ ਹੋਏਗਾ ਤਾਂ ਗੁਰਮਤਿ ਮਰਿਆਦਾ ਅਨੁਸਾਰ ਹੀ ਹੋਏਗਾ। ਇਹ ਸੁਣ ਕੇ ਜਿਹੜੇ ਇਲਾਕੇ ਦੇ ਵਿਰੋਧੀ ਸਨ, ਉਹਨਾਂ ਨੇ ਬੜਾ ਵਿਰੋਧ ਕੀਤਾ ਤੇ ਕਿਹਾ, ਜੇ ਗੁਰਮਤਿ ਮਰਿਆਦਾ ਅਨੁਸਾਰ ਵਿਆਹ ਹੋਇਆ ਤਾਂ ਅਸੀਂ ਆਪਣੇ ਪਠਾਣ ਬੰਦੂਕਚੀ ਦੋਸਤਾਂ ਨਾਲ ਆਵਾਂਗੇ ਤੇ ਤੁਹਾਡੇ ਵਿਆਹ ਦੇ ਵਿੱਚ ਖਲਲ ਪਾਵਾਂਗੇ ਤੇ ਤੁਹਾਨੂੰ ਗੋਲੀ ਨਾਲ ਉਡਾ ਦਿਆਂਗੇ। ਪਰ ਭਾਈ ਸਾਹਿਬ ਨਾ ਡੋਲੇ, ਬੜੇ ਕਰਨੀ ਵਾਲੇ ਗੁਰਸਿੱਖ ਸਨ। ਵਿਆਹ ਵਾਲਾ ਦਿਨ ਆ ਗਿਆ। ਵਿਆਹ ਵਾਲੇ ਦਿਨ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ, ਸੰਗਤ ਆਈ, ਦੀਵਾਨ ਸਜਿਆ ਤੇ ਇਧਰੋਂ ਵਿਰੋਧੀ ਧਿਰ ਦੇ ਵਿੱਚੋਂ ਇੱਕ ਮਹੇਸ਼ ਮਲ ਚੌਧਰੀ ਨਾਂ ਦਾ ਇੱਕ ਬੰਦਾ ਭੇਸ ਬਦਲ ਕੇ ਸੰਗਤ ਵਿੱਚ ਆਣ ਬੈਠਿਆ। ਕੀਰਤਨ ਕਰ ਰਹੇ ਸਨ ਮਹਾਨ ਕੀਰਤਨੀਏ ਭਾਈ ਸਾਹਿਬ ਭਾਈ ਹੀਰਾ ਸਿੰਘ ਜੀ। ਭਾਈ ਹੀਰਾ ਸਿੰਘ ਜੀ ਨੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਤੇ ਇਸ ਦੇ ਮਨ ਦੇ ਉੱਤੇ ਐਸਾ ਜਾਦੂ ਹੋਇਆ, ਇਹ ਮੰਤਰਮੁਗਧ ਹੋ ਗਿਆ ਤੇ ਇਸ ਨੇ ਇਹ ਥੋੜ੍ਹੀ ਦੇਰ ਬਾਅਦ ਕੀਰਤਨ ਸੁਣਨ ਤੋਂ ਬਾਅਦ ਬਾਹਰ ਚਲਾ ਗਿਆ, ਆਪਣੇ ਸਾਥੀਆਂ ਨਾਲ ਅੰਦਰ ਆਇਆ ਤੇ ਭਰੇ ਦੀਵਾਨ ਦੇ ਵਿੱਚ ਸਮਾਪਤੀ ਤੋਂ ਬਾਅਦ ਖੜ੍ਹੇ ਹੋ ਕੇ ਕਹਿਣ ਲੱਗਾ ਕਿ ਜੇਕਰ ਇਹ ਕੀਰਤਨ ਐਸਾ ਕੀਰਤਨ ਹੈ ਔਰ ਗੁਰਮਤਿ ਮਰਿਆਦਾ ਇਹ ਹੈ, ਤਾਂ ਫਿਰ ਅੱਜ ਤੋਂ ਮੈਂ ਘੋਸ਼ਣਾ ਕਰਦਾ ਕਿ ਮੈਂ ਵੀ ਗੁਰਮਤਿ ਮਰਿਆਦਾ ਦਾ ਧਾਰਨੀ ਹੋਵਾਂਗਾ। ਸੋ ਇਹ ਸੀ ਪੁਰਾਤਨ ਗੁਰਸਿੱਖਾਂ ਦੀ ਕਰਨੀ, ਪੁਰਾਤਨ ਕੀਰਤਨੀਆਂ ਦਾ ਕੀਰਤਨ ਅਤੇ ਕੀਰਤਨ ਦਾ ਜਾਦੂ ਅਤੇ ਗੁਰਸਿੱਖਾਂ ਦੀ ਘਾਲ ਕਮਾਈ।